ਜਿਹੜੇ ਬੰਦੇ ਨੇ ਕੰਮ ਕੀਤੇ ਹੁੰਦੇ ਆ, ਉਹਦੇ ਕੋਲ ਤਾਂ ਆਪਣੇ ਕੰਮ ਗਿਣਾਉਣ ਲਈ ਟਾਈਮ ਹੈ ਨਹੀਂਗਾ। ਜਿਨ੍ਹਾਂ ਕੀਤਾ ਕੁਝ ਨਹੀਂ ਹੁੰਦਾ, ਉਹਨਾਂ ਕੋਲ ਦੂਜਿਆਂ ਦੇ ਕੰਮ, ਮਤਲਬ ਦੂਜਿਆਂ 'ਚ ਕਮੀਆਂ ਕੱਢਣ ਨੂੰ ਉਹਨਾਂ ਕੋਲ ਦੂਜਾ ਕੋਈ ਕੰਮ ਨਹੀਂ ਹੁੰਦਾ।
जो राम को लाए हैं, हम उनको लाएंगे।
नहीं, जिनको राम जी चाहेंगे हम उनको लाएंगे। ਇਹ ਹੋਇਆ ਇੱਥੇ।
ਦੀਪ ਧਾਲੀਵਾਲ ਕਹਿੰਦੇ ਗਰਾਊਂਡ ਤੇ ਉਤਰੋ।
ਤੇ ਪਹਿਲੋਂ ਕਿੱਥੇ ਸੀ ਲੋਕ ਇਹ? ਪਹਿਲੋਂ ਗਰਾਊਂਡ ਤੋਂ ਬਗੈਰ ਤੁਰੇ ਫਿਰਦੇ ਸੀ। ਮਸਲਾ ਹੈ ਦਿਮਾਗ ਗਰਾਊਂਡ ਤੇ ਲੈ ਕੇ ਆਓ, ਗਰਾਊਂਡ ਤੇ ਹੀ ਹੈ ਸਾਰਾ। ਦਿਮਾਗ ਤੁਹਾਡਾ ਹਵਾਈ ਹੋ ਗਿਆ ਸੀ। ਉਹ ਰਾਮ ਤੀਰਥ ਇੱਥੇ ਹੀ ਨੇ। ਰਾਮ ਤੀਰਥ ਸਾਡੀ ਜਿਹੜੀ ਜਗ੍ਹਾ ਹੈ, ਲਵ ਐਂਡ ਕੁਸ਼ ਜੀ ਦਾ ਜਨਮ ਹੋਇਆ ਸੀ, ਇੱਥੋਂ ਵੀ ਹਰੇ ਨੇ, ਅਯੋਧਿਆ ਤੋਂ ਵੀ ਹਰੇ ਨੇ, ਹੋਰ ਵੀ ਜਿੱਥੇ ਜਿੱਥੇ ਸੀਟਾਂ ਸੀ, ਜਿੱਥੇ ਜਿੱਥੇ ਰਾਮ ਜੀ ਗਏ ਨੇ, ਉਹ ਸਾਰੀਆਂ ਤਕਰੀਬਨ ਹੀ ਹਰੇ ਨੇ।
ਪੰਜਾਬ ਦੇ ਵਿੱਚ ਕਾਂਗਰਸ ਦੀ ਸਿਆਸਤ 'ਚ ਇਸ ਵਾਰ ਕੁਝ ਚਿਹਰੇ ਉੱਭਰ ਕੇ ਬਾਹਰ ਆਏ ਨੇ। ਉਹ ਚਿਹਰੇ ਨੇ ਜੋ ਕਿ ਲਗਾਤਾਰ ਕੰਮ ਕਰ ਰਹੇ ਸੀ, ਲੇਕਿਨ ਇਸ ਵਾਰ ਚੋਣਾਂ 'ਚ ਵੱਡਾ ਮੁਕਾਮ ਵੀ ਹਾਸਲ ਕੀਤਾ ਗਿਆ। ਜੀ ਹਾਂ, ਗੱਲ ਕਰ ਰਹੇ ਹਾਂ ਅੰਮ੍ਰਿਤਸਰ ਤੋਂ ਸਾਂਸਦ GurjeetSinghAujla ਤੀਸਰੀ ਵਾਰ ਮੈਂਬਰ ਪਾਰਲੀਮੈਂਟ ਬਣੇ ਨੇ ਤੇ ਪੰਜਾਬ ਦੇ ਇਤਿਹਾਸ 'ਚ ਬਹੁਤ ਘੱਟ ਐਸੇ ਲੋਕ ਨੇ ਜਿਹੜੇ ਕਿ ਤਿੰਨ ਵਾਰ ਮੈਂਬਰ ਪਾਰਲੀਮੈਂਟ ਬਣੇ ਹੋਣ। ਤਾਂ ਦਿੱਗਜਾਂ ਨੂੰ ਹਰਾਉਣ ਤੋਂ ਬਾਅਦ ਉਹ ਹੁਣ ਪੰਜਾਬ ਕਾਂਗਰਸ ਦੇ ਵਿੱਚ ਵੀ ਵੱਡਾ ਕੱਦ ਰੱਖਣਗੇ, ਪਰ ਵਿਰੋਧੀ ਅੱਜ ਵੀ ਕਟਾਸ ਲਗਾ ਰਹੇ ਨੇ, ਕਹਿੰਦੇ ਜੀ ਤੁੱਕੇ ਨਾਲ ਜਿੱਤ ਗਏ। ਅੱਜ ਸਾਰੇ ਗੱਲਾਂ ਦੇ ਜਵਾਬ ਅਸੀਂ ਸਾਂਸਦ GurjeetSinghAujla ਕੋਲ ਲਾਂਗੇ। ਕਹਿੰਦੇ ਜੀ ਤਿੰਨ ਹਲਕੇ ਜਿੱਤੇ, ਛੇ ਹਾਰੇ, ਤਦ ਵੀ ਮੈਂਬਰ ਪਾਰਲੀਮੈਂਟ, ਤੁੱਕਾ ਲੱਗ ਗਿਆ, ਬਹੁਤ ਵਧੀਆ।
ਦੇਖੋ, ਇਹ ਲੋਕ ਸਭਾ ਦੀ ਇਲੈਕਸ਼ਨ ਜਦੋਂ ਹੁੰਦੀ, ਲੋਕ ਸਭਾ ਦੀ ਵੋਟ ਗਿਣੀ ਜਾਂਦੀ ਹੈ। 9 ਲੱਖ ਕਿੰਨੇ ਹਜ਼ਾਰ ਵੋਟ ਲੋਕ ਸਭਾ ਦੀ ਗਿਣੀ ਗਈ, ਕਿ ਇੱਕ ਹਲਕੇ ਦੀ ਨਹੀਂ ਗਿਣੀ ਗਈ। ਸੋ ਲੋਕ ਸਭਾ ਦੀ ਜਿਹੜੀ ਹਲਕੇ ਵਾਈਜ਼ ਵੀ ਗਿਣਤੀ, ਕਿਉਂਕਿ ਬੂਥ ਹਲਕੇ ਵਾਈਜ਼ ਹੁੰਦੇ ਆ, ਇਹ 'ਚ ਕੋਈ ਸ਼ੱਕ ਨਹੀਂ। ਪਰ ਜਿੱਤੇ ਵੀ ਤੇ ਜਿਹੜੀ ਟੋਟਲ ਵੋਟ 'ਚ, ਉਹ 'ਚ ਕੋਈ ਸਰਟੀਫਿਕੇਟ ਇਲੈਕਸ਼ਨ ਕਮਿਸ਼ਨ ਉੱਦਾਂ ਤੇ ਦਿੰਦਾ ਨਹੀਂ। ਸੋ ਉਹਨਾਂ ਲੋਕਾਂ ਦੀ, ਕਿਉਂਕਿ ਉਹ ਲੋਕ ਨੈਗੇਟਿਵ ਰਾਜਨੀਤੀ ਕਰਦੇ ਸੀ, ਉਹਨਾਂ ਨੂੰ ਇਹ ਭੁਲੇਖਾ ਸੀ ਇਸ ਗੱਲ ਦਾ। ਪਰ ਲੋਕਾਂ ਨੇ ਪੋਜ਼ਿਟਿਵ ਸੋਚ ਦੇ ਨਾਲ ਕੰਮਾਂ ਦੇ ਉੱਤੇ ਤਰਜੀਹ ਦਿੱਤੀ, ਜਿਹੜੇ ਸਰਬਪੱਖੀ ਵਿਕਾਸ ਨੂੰ ਤਰਜੀਹ ਦਿੱਤੀ ਕਿ ਜਿਹੜੇ ਅਸੀਂ ਕਿਸੇ ਦੇ ਨਿੱਜੀ ਕੰਮ ਵੀ ਆ, ਕਿਸੇ ਨੂੰ ਮਿਲਣਾ ਮਿਲਾਉਣਾ, ਵਿਕਾਸ ਦੇ ਵੱਡੇ ਕੰਮ ਜਿਹੜੇ ਲੈ ਕੇ ਆਏ ਅੰਮ੍ਰਿਤਸਰ ਵਾਸਤੇ, ਇਹ ਵੀ 6-70 ਸਾਲ ਦੇ ਟਾਈਮ ਦੇ ਵਿੱਚ ਇੰਨੀ ਵਾਰੀ ਪਾਰਲੀਮੈਂਟ 'ਚ ਗੱਲ ਰੱਖ ਕੇ ਆਪਣੀ ਗੱਲ ਨੂੰ ਮਤਲਬ ਲੈ ਕੇ ਆਉਣਾ ਧਰਤੀ ਦੇ ਉੱਤੇ। ਅਸਲੀ ਰਾਜਨੀਤੀ ਦਾ ਚਿਹਰਾ ਇਹਨਾਂ ਲੋਕਾਂ ਸਭਨਾਂ ਨੂੰ ਵਿਖਾਇਆ ਕਿ ਰਾਜਨੀਤੀ ਅਸਲੀ ਕੀ ਹੁੰਦੀ ਹੈ।
ਪਰ ਉਹ ਤਿੰਨੋਂ ਇਕੱਠੇ ਹੋ ਕੇ ਇੱਕੋ ਹੀ ਕਹਿੰਦੇ ਸੀ ਸਾਂਸਦ Gurjeet Aujla, ਉਹਨਾਂ ਦੀ ਸਪੀਚ 'ਚ ਸਿਰਫ ਇੱਕ ਨਾਮ ਹੁੰਦਾ ਸੀ, Gurjeet Aujla।
ਦੇਖੋ, ਇਹ ਮੇਰੀ ਖੁਸ਼ਕਿਸਮਤੀ ਹੈ ਕਿ ਸਟੇਜ ਉਹ ਲਾਉਂਦੇ ਸੀ ਤੇ ਨਾਂ ਮੇਰਾ ਲੈਂਦੇ ਸੀ। ਤੇ ਬੰਦੇ ਨੂੰ ਜਿੱਤ ਤੋਂ ਭੈ ਹੋਵੇ, ਉਹਦਾ ਨਾਂ ਲਿਆ ਜਾਂਦਾ। ਮੈਂ ਤਾਂ ਤੁਹਾਨੂੰ 15 ਮਿੰਟ ਸਪੀਚ ਹੁੰਦੀ, ਮੈਂ ਕਹਿੰਦਾ ਮੈਂ ਆਪਣੀ 15 ਮਿੰਟਾਂ 'ਚ ਆਪਣੀ ਗੱਲਾਂ ਹੀ ਰੱਖ ਲਾਂ, ਤੇ ਅਖੀਰ ਤੇ 2-4 ਮਿੰਟ ਚਲੋ ਹਰ ਇੱਕ ਪਾਰਟੀ ਦਾ ਦੱਸੀ ਹੁੰਦਾ ਵੀ ਇਹ ਪਾਰਟੀ ਕੀ ਕਰਦੀ ਹੈ। ਕਿਉਂਕਿ ਜਿਹੜੇ ਬੰਦੇ ਨੇ ਕੰਮ ਕੀਤੇ ਹੁੰਦੇ ਆ, ਉਹਦੇ ਕੋਲ ਤਾਂ ਆਪਣੇ ਕੰਮ ਗਿਣਾਉਣ ਲਈ ਟਾਈਮ ਹੈ ਨਹੀਂਗਾ। ਜਿਨ੍ਹਾਂ ਕੀਤਾ ਕੁਝ ਨਹੀਂ ਹੁੰਦਾ, ਉਹਨਾਂ ਕੋਲ ਦੂਜਿਆਂ ਦੇ ਕੰਮ, ਮਤਲਬ ਦੂਜਿਆਂ 'ਚ ਕਮੀਆਂ ਕੱਢਣ ਨੂੰ ਉਹਨਾਂ ਕੋਲ ਦੂਜਾ ਕੋਈ ਕੰਮ ਨਹੀਂ ਹੁੰਦਾ। ਮੈਂ ਤੇ ਇਹਨਾਂ ਨੂੰ ਕਿਹਾ ਸੀ, ਅੰਮ੍ਰਿਤਸਰ ਸ਼ਹਿਰ ਪਵਿੱਤਰ ਸ਼ਹਿਰ ਹੈ, ਸੱਚੀ ਸੁੱਚੀ ਰਾਜਨੀਤੀ ਕਰੋ ਤੇ ਕੰਮ ਦੱਸੋ, ਪੁਰਾਣੇ ਨਵੇਂ ਕੰਮ ਦੱਸੋ ਆਪਣੇ ਵੀ ਆਹ ਕੀਤੇ, ਆਹ ਕਰਾਂਗੇ। ਮੇਰੀਆਂ ਵੀ ਦੱਸੋ ਵੀ ਆਹ ਕਮੀਆਂ ਨੇ, ਕੰਮ ਨਹੀਂ ਹੋ ਸਕੇ, ਠੀਕ ਹੈ, ਅਸੀਂ ਉਹਨੂੰ ਵੀ ਵੇਖਾਂਗੇ। ਪਰ ਜਿਹੜੀ
ਸ਼ਹਿਰ ਦੇ ਵਿੱਚ ਵਿਰਾਸਤੀ ਮਾਰਗ ਤੋਂ ਲੈ ਕੇ ਸੜਕਾਂ ਤੱਕਨ ਅਕਾਲੀ ਦਲ ਦੀ ਸਰਕਾਰ 'ਚ ਬਣਾਈਆਂ ਗਈਆਂ, ਹੋਰ ਵੀ ਜਿਹੜੇ ਦੇਸ਼ 'ਚ ਜਾਂ ਪੰਜਾਬ 'ਚ ਕੰਮ ਹੋਏ, ਉਹ ਭਾਜਪਾ ਦੀ ਰਹਿਨੁਮਾਈ ਹੇਠ ਹੋਏ।
ਮੈਂ ਗੱਲ ਇੱਕ ਇਹੀ ਕਹਿਣਾ ਚਾਹੁੰਦਾ ਕਿ ਸਰਬਪੱਖੀ ਵਿਕਾਸ ਚਾਹੀਦਾ, ਇੱਕ ਵਿਕਾਸ ਨਾਲ ਗੱਡੀ ਨਹੀਂ ਰਿੜਦੀ। ਇਹ ਵੀ ਦੱਸਣਾ ਫਿਰ ਚਿੱਟਾ ਕਿਹਨੇ ਲਿਆਂਦਾ ਸੀ, ਲੋਕਾਂ ਦੇ ਮਨਾਂ 'ਤੇ ਲੱਗਦਾ ਹੈ।
ਜਿਹੜਾ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਨੇ, ਉਹ ਲੋਕਾਂ ਦੇ ਮਨਾਂ 'ਚ ਕਿਤੇ ਚਲੇ ਗਈਆਂ ਨੇ? ਨਹੀਂ ਜਾਂਦੀਆਂ। ਅੱਜ ਅਕਾਲੀ ਦਲ ਕਿੱਥੇ ਚਲੇ ਗਿਆ? ਤੁਸੀਂ ਵੇਖ ਲਓ ਹਾਲਾਤ ਕੀ ਹੋਏ ਆ। ਜਿਹੜੀ ਗੁੰਡਾਗਰਦੀ ਸਾਰੇ ਸ਼ਹਿਰ 'ਚ ਹੋਈ ਸੀ ਅੰਮ੍ਰਿਤਸਰ ਦੇ ਵਿੱਚ, ਉਹ ਲੋਕਾਂ ਨੂੰ ਭੁੱਲਦੀ ਨਹੀਂ ਗੀ। ਜਿੱਦਾਂ ਲੁੱਟੇ ਗਏ ਸੀ ਕਾਰਪੋਰੇਸ਼ਨ ਇਲੈਕਸ਼ਨਾਂ 'ਚ, ਮੈਂ ਵੀ ਉਦੋਂ ਲੜਿਆ ਸੀ 2007 'ਚ, ਅਕਾਲੀ BJP ਸਰਕਾਰ ਸੀ। ਕੀ ਹਾਲ ਸੀ ਉਦੋਂ ਗੁੰਡਾਗਰਦੀ ਨਾਲ ਇਲੈਕਸ਼ਨਾਂ, 12 ਦੀਆਂ ਇਲੈਕਸ਼ਨਾਂ ਗੁੰਡਾਗਰਦੀ ਨਾਲ ਹੋਈਆਂ। ਆ ਸਾਡੀ ਵੀ ਹੋਈ ਆ, 19 ਚ ਇਲੈਕਸ਼ਨ ਹੋਈ ਸੀ ਨਾ ਜਦੋਂ, 17 ਚ ਕਾਰਪੋਰੇਸ਼ਨ ਦੀ, ਕੋਈ ਗੁੰਡਾਗਰਦੀ ਹੋਈ? ਸਮੂਥ ਇਲੈਕਸ਼ਨਾਂ ਹੋਈਆਂ ਸੀ। ਜਦੋਂ ਤੁਸੀਂ ਲੋਕਤੰਤਰ ਬਹਾਲ ਕਰੋਗੇ, ਲੋਕ ਤੁਹਾਡੇ ਨਾਲ ਖੜੇ ਰਹਿਣਗੇ। ਜਦੋਂ ਤੁਸੀਂ ਗੁੰਡਾ ਤੰਤਰ ਬਹਾਲ ਕਰੋਗੇ, ਲੋਕ ਨਹੀਂ ਰਹਿਣਗੇ।
ਅਕਾਲੀ ਦਲ ਠੀਕ ਹੈ।
ਇਹ ਜਿੰਨੀ ਪੈਦਾਇਸ਼ ਹੈ, ਇਹ ਗੁੰਡਾ ਤੰਤਰ ਦੇ ਸਮੇਂ ਦੀ ਪੈਦਾਇਸ਼ ਹੈ ਰਾਜਨੀਤੀ ਦੀ। ਇਹ ਅਜੇ ਵੀ ਉੱਥੇ ਅੜੇ ਨੇ ਵੀ ਸ਼ਾਇਦ ਉੱਦਾਂ ਰਾਜਨੀਤੀ ਚੱਲੂਗੀ। ਮੈਂ ਇਹਨਾਂ ਨੂੰ ਕਹਿੰਦਾ ਵੀ ਉੱਦਾਂ ਰਾਜਨੀਤੀ ਨਹੀਂ ਚੱਲਣੀ। ਤੁਸੀਂ ਜਿਹੜੇ ਕੀਤੇ ਕਰਮ ਨੇ, ਤੁਹਾਡੇ ਨਾਲ ਜਾਣੇ ਨੇ, ਇਹ ਰਹਿਣੇ ਨਹੀਂ ਗੇ। ਹੁਣ ਜਿਹੜੇ ਕਰਮ ਤੁਸੀਂ ਕੀਤੇ, ਤੁਸੀਂ ਇਹਨਾਂ ਤੋਂ ਛੁਟਕਾਰਾ ਕਿਵੇਂ ਪਾ ਦੇ ਜੇ? ਹੁਣ ਉਹ ਆਪਣੇ ਆਪਣੇ ਹਲਕਿਆਂ 'ਚ ਵੋਟ ਹਾਰ ਗਏ ਨੇ, ਬਾਕੀ ਨੂੰ ਤਾਂ ਕੀ ਕਹਿਣਾ।
ਕਹਿੰਦੇ ਗੰਦੇ ਨਾਲੇ ਨੂੰ ਲੈ ਕੇ Gurjeet Aujla ਗੰਦੇ ਨਾਲੇ ਤੇ ਬਹਿੰਦਾ, ਸਾਨੂੰ ਦਿਓ ਮੌਕਾ, ਅਸੀਂ ਤੇ ਉਹਨਾਂ ਦਾ ਨਾਲਾ ਵੀ ਬਣਵਾ ਦਾਂਗੇ।
ਮੈਂ ਤੇ ਇਸ ਨਾਲੇ ਦੇ ਨਾਲ ਸਾਰੇ ਬੂਥ ਜਿੱਤੇ ਆ। ਉਹ ਆਪਣੇ ਆਪਣੀ ਕਨਸਟੀਚੁਐਂਸੀ ਹਾਰ ਗਏ ਨੇ। ਉਹਨਾਂ ਨੂੰ ਪੁੱਛੋ, ਪਹਿਲਾਂ ਮੇਰਾ 27, 25, 26, 27 ਹਜ਼ਾਰ ਪਈ ਸੀ, ਐਤਕੀ 18 ਪਈ ਉੱਥੋਂ। ਵਿਕਾਸ ਕਿੱਧਰ ਗਿਆ? ਅਸੀਂ ਗੰਦੇ ਨਾਲੇ ਵੀ ਬੰਦ ਕਰਨੇ, ਜਿਹੜੇ ਅੰਦਰ ਵਗਦੇ ਗੰਦੇ ਨਾਲੇ ਉਹ ਵੀ ਬੰਦ ਕਰਨੇ ਨੇ। ਸਾਡੇ ਕੋਲ ਦੋਵੇਂ ਕੰਮ ਹੀ ਆ, ਅਸੀਂ ਦੋਵੇਂ ਕਰਨੇ ਨੇ।
ਉਹ ਕਿੱਦਾਂ ਕਰ ਲੋਗੇ?
ਉਹ ਕਰਾਂਗੇ ਨਾ। ਆ ਕੀਤੇ ਨਾ, ਇੱਕ ਚੌਥੀ ਹਾਰ ਗਏ ਨੇ, ਇੱਕ ਦੇਰੀ ਹੋਰ ਆ ਗਏ, ਫਿਰ ਹਾਰਨਾ ਇਹਨਾਂ ਨੇ। ਇਹ ਬੰਦ ਹੋਣੇ ਨੇ, ਕਿਉਂਕਿ ਤੁਹਾਨੂੰ ਭ੍ਰਿਸ਼ਟਾਚਾਰ ਤੇ ਜਿਹੜਾ ਗੁੰਡਾਗਰਦੀ ਵਾਲਾ ਤੰਤਰ ਹੈ ਨਾ, ਉਹ ਖਤਮ ਕਰਨਾ ਹੈ ਲੋਕਾਂ ਨੇ, ਉਹ ਖਤਮ ਕਰ ਰਹੇ। ਵਿਕਾਸ ਦੇ ਕੰਮ ਦੇ ਕੋਈ ਅੱਗੇ ਹੋ ਜੂ, ਕੋਈ ਪਿੱਛੇ ਹੋ ਜੂ। ਨਾਲੇ ਜਿਹੜੇ ਗੰਦੇ ਨਾਲੇ ਨੇ, ਇਹ ਸਟੇਟ ਸਬਜੈਕਟ ਨੇ। ਜਿਹਦੇ ਮੰਤਰੀ ਰਹੇ ਸੀ, ਉਹਨਾਂ ਦਾ ਕੰਮ ਸੀ ਉਦੋਂ ਬੰਦ ਕਰਨਾ। ਉਹਦੇ ਹੁਣ ਮੇਰਾ ਘਰ, ਮੇਰਾ ਗੁਨਾਹ ਥੋੜਾ ਕਿ ਮੇਰਾ ਘਰ ਉਹਦੇ ਤੇ ਹੈ। ਮੈਂ ਤਾਂ ਖੁਦ ਖੁਦ ਭੁਗਤ ਭੋਗੀ ਆ, ਮੈਂ ਰਹਿ ਰਿਹਾ, ਮੈਂ ਭੱਜਾ ਤਾਂ ਨਹੀਂ ਉੱਤੋਂ। ਮੈਂ ਤਾਂ ਦੋ ਵਾਰੀ ਪਾਰਲੀਮੈਂਟ 'ਚ ਨੋਟਿਸ ਕਰਾਇਆ ਇਹਨਾਂ ਨੂੰ, ਸਰਕਾਰ ਨੂੰ। ਸਰਕਾਰ ਨੇ ਹੁਣ ਜਾ ਕੇ ਪ੍ਰੋਜੈਕਟ 4 ਸਾਲ ਬਾਅਦ ਬਣਿਆ ਇਹਨਾਂ ਦਾ, ਉਹ ਵੀ ਫਰਵਰੀ ਦਾ ਬਣ ਕੇ ਜਮ੍ਹਾਂ ਹੋਇਆ। ਹੁਣ ਸਰਕਾਰ ਕਿੰਨੀ ਸੁਹਿਰਦ ਹੈ, ਸਟੇਟ ਗਵਰਨਮੈਂਟ, ਇਹ ਉੱਤੇ ਡਿਪੈਂਡ ਹੈ।
ਪਰ ਰਵਨੀਤ ਬਿੱਟੂ ਨੂੰ ਬਹੁਤ ਵੱਡਾ ਇੱਕ ਜਿਹੜਾ ਹੈ ਮੁਕਾਮ ਦਿੱਤਾ ਗਿਆ, ਤੁਹਾਡੇ ਵੀ ਸਾਥੀ ਰਹੇ ਨੇ, ਸੰਘਰਸ਼ ਦੇ ਦਿਨਾਂ ਦੀ ਯਾਦ ਤੁਹਾਨੂੰ ਆਉਂਦੀ ਹੋਏਗੀ, ਲੇਕਿਨ ਇਸ ਵਾਰ ਤੁਸੀਂ ਜ਼ਰੂਰ ਪਾਰਲੀਮੈਂਟ 'ਚ ਜਾਓਗੇ, ਲੇਕਿਨ ਰਵਨੀਤ ਬਿੱਟੂ ਦੂਜੀ ਪਾਰਟੀ ਦੇ ਹੋਣਗੇ।
ਨਹੀਂ, ਕੋਈ ਗੱਲ ਨਹੀਂ, ਉਹ ਤੇ ਪਾਰਲੀਮੈਂਟ ਦਾ ਹਿੱਸਾ ਹੀ ਨੇ ਉਹ ਵੀ। ਉਹ ਮੰਤਰੀ ਬਣੇ ਨੇ ਤੇ ਅਸੀਂ ਤਾਂ ਉਹਨਾਂ ਨੂੰ ਸ਼ੁਭ ਇੱਛਾਵਾਂ ਦਿੰਦੇ ਹਾਂ ਔਰ ਕਹਿੰਦੇ ਹਾਂ ਪੰਜਾਬ ਦੇ ਮਸਲੇ ਹੱਲ ਕਰੋ। ਬਹੁਤ ਪੰਜਾਬ ਦੇ ਲਟਕਦੇ ਮਸਲੇ ਨੇ ਵੱਡੇ ਜਿਹੜੇ ਨੇ, ਪਾਣੀਆਂ ਦਾ ਮਸਲਾ ਹੈ, ਚੰਡੀਗੜ੍ਹ ਦਾ ਮਸਲਾ ਹੈ ਔਰ ਕਿਸਾਨਾਂ ਦਾ ਮਸਲਾ ਹੈ। ਇਹਨਾਂ ਸਾਰੇ ਮਸਲਿਆਂ ਦੇ ਉੱਤੇ ਸਟੈਂਡ ਲੈਣਾ ਚਾਹੀਦਾ ਔਰ ਅਸੀਂ ਚਾਹਾਂਗੇ ਕਿ ਉਹ ਸਾਡੇ ਮਸਲੇ ਹੱਲ ਕਰਾਉਣ।
ਮੁਲਾਕਾਤ ਹੋਏਗੀ?
ਬਿਲਕੁਲ ਹੋਏਗੀ।
ਹੁਣ ਵੈਸੇ ਗੱਲ ਹੋਈ ਥੋੜੇ ਪੀਰੀਅਡ ਦੇ ਵਿੱਚ ਉਹਨਾਂ ਨਾਲ?
ਨਹੀਂ, ਹੋਈ ਨਹੀਂ, ਬਟ ਮੁਲਾਕਾਤ ਵੀ ਹੋਊ, ਗੱਲ ਵੀ ਕਰਾਂਗੇ, ਕਿਉਂਕਿ ਅਸੀਂ ਹਰ ਇੱਕ ਮੰਤਰੀ ਨਾਲ ਗੱਲ ਕਰਨੀ ਜਿਹੜਾ ਵੀ ਇਸ ਗਵਰਨਮੈਂਟ ਦਾ ਆ, ਕਿਉਂਕਿ ਜਿਹੜੇ ਮੈਂ ਕੰਮ ਕਰਨੇ ਆ ਉਹ ਗਵਰਨਮੈਂਟ ਤੋਂ ਹੀ ਕਰਾਉਣੇ ਆ ਔਰ ਹਮੇਸ਼ਾ ਪਿਛਲੀ ਵਾਰੀ ਵੀ ਕਰਾਏ ਆ, ਹੁਣ ਵੀ ਕਰਾਉਣੇ ਨੇ।
जो राम को लाए हैं, हम उनको लाएंगे।
ਨਹੀਂ, जिनको राम जी चाहेंगे हम उनको लाएंगे। ਇਹ ਹੋਇਆ ਇੱਥੇ।
ਮਤਲਬ?
ਵੀ ਜਿਹੜੇ ਰਾਮ ਨੂੰ ਲਿਆਉਣ ਵਾਲੇ, ਉਹ ਨਹੀਂ ਉਹਨਾਂ ਲਿਆਂਦੇ, ਉਹਨਾਂ ਉਹ ਲਿਆਂਦੇ ਆ ਜਿਹਨਾਂ ਨੂੰ ਰਾਮ ਜੀ ਚਾਹੁੰਦੇ ਸੀ।
ਅੱਛਾ ਜੀ।
ਆ ਹੁਣ ਭਗਵਾਨ ਰਾਮ ਤੀਰਥ ਇੱਥੇ ਹੀ ਨੇ। ਰਾਮ ਤੀਰਥ ਸਾਡੀ ਜਿਹੜੀ ਜਗ੍ਹਾ ਹੈ, ਲਵ ਐਂਡ ਕੁਸ਼ ਜੀ ਜਿਹਦਾ ਜਨਮ ਹੋਇਆ ਸੀ, ਇੱਥੋਂ ਵੀ ਹਰੇ ਨੇ, ਅਯੋਧਿਆ ਤੋਂ ਵੀ ਹਰੇ ਨੇ। ਹੋਰ ਵੀ ਜਿੱਥੇ ਜਿੱਥੇ ਸੀਟਾਂ ਸੀ, ਜਿੱਥੇ ਜਿੱਥੇ ਰਾਮ ਜੀ ਗਏ ਨੇ, ਉਹ ਸਾਰੀਆਂ ਤਕਰੀਬਨ ਹੀ ਹਰੇ ਨੇ। ਉਹ ਠੀਕ ਹੈ, ਮੈਜੋਰਟੀ 'ਚ ਜਿੱਤ ਗਏ ਨੇ, ਪਰ ਰਾਮ ਜੀ ਨੇ ਇਹਨਾਂ ਨੂੰ ਦੱਸਿਆ ਕਿ ਉਹ ਇਹਨਾਂ ਤੋਂ ਪਹਿਲਾਂ ਦੇ ਨੇ, ਤੁਸੀਂ ਮੈਨੂੰ ਨਹੀਂ ਲੈ ਕੇ ਆਏ। ਇਹ ਕਹਿੰਦੇ ਸ਼ਾਇਦ ਰਾਮ ਜੀ 17 18 'ਚ ਹੀ ਆਏ ਜਦੋਂ ਰਾਮ ਮੰਦਿਰ ਦਾ ਨਿਰਮਾਣ ਹੋਇਆ। ਰਾਮ ਜੀ ਨੇ ਉਹ ਵੀ ਸੀਟ ਹਰਵਾਈ ਇਹਨਾਂ ਨੂੰ ਅਕਲ ਦੇਣ ਵਾਸਤੇ ਵੀ ਤੁਸੀਂ ਅਕਲ ਕਰੋ, ਤੁਸੀਂ ਮੈਨੂੰ ਨਹੀਂ ਲਿਆਂਦਾ, ਮੈਂ ਤੁਹਾਨੂੰ ਲਿਆਂਦਾ ਹੈ।
ਪਰ ਤੁਸੀਂ ਇਹ ਰਾਜਨੀਤੀ ਦਾ ਜਿਹੜਾ ਇਹ ਧਰੁਵੀਕਰਨ ਹੋ ਰਿਹਾ, ਇੱਕ ਤਰ੍ਹਾਂ ਪੋਲਰਾਈਜੇਸ਼ਨ ਜਿਹਨੂੰ ਅਸੀਂ ਕਹਿੰਦੇ ਆ, ਇਹਨੂੰ ਕਿਵੇਂ ਵੇਖਦੇ ਹੋ? ਕਿਉਂਕਿ ਇਸ ਤਰੀਕੇ ਦੇ ਨਾਲ ਔਰ ਪਾਰਟਿਕੂਲਰ ਉਹਨਾਂ ਹਲਕਿਆਂ ਦੇ ਵਿੱਚ ਕੋਈ ਇਸ ਤਰ੍ਹਾਂ ਦੇ ਧਾਰਮਿਕ ਪ੍ਰੋਗਰਾਮ ਵੀ ਕਰਵਾਏ ਗਏ ਕਿ ਜਿਹੜੇ ਕਿ ਇੱਕ ਕਮਿਊਨਿਟੀ ਨੂੰ ਜਿਹੜਾ ਹੈ ਸਭ ਤੋਂ ਜ਼ਿਆਦਾ ਹਿੱਟ ਕਰਨ।
ਇਹ ਬਹੁਤ ਖਤਰਨਾਕ ਟ੍ਰੈਂਡ ਇਹਨਾਂ ਖੇਡ ਖੇਡਿਆ ਪੰਜਾਬ 'ਚ, ਮਾੜੀ ਗੱਲ ਹੈ। ਪੰਜਾਬ ਸਾਂਝੀਵਾਲਤਾ ਦਾ ਸੰਦੇਸ਼ ਦਿੰਦਾ, ਸਰਬ ਸਾਂਝੀਵਾਲਤਾ ਦਾ, ਔਰ ਅਸੀਂ ਸਾਰਿਆਂ ਦਾ ਬਹੁਤ ਆਪਸੀ ਰਿਸ਼ਤੇ ਨੇ। ਇਹ ਜਿਹੜੀ ਵੋਟ ਪਰਸੈਂਟੇਜਾਂ ਤੇ ਵਧੀ ਆ, ਇਹ ਸਿਰਫ ਸਾਡੇ ਵਰਗੀਕਰਨ ਕਰਨ 'ਚ ਕਾਮਯਾਬ ਹੋਏ ਨੇ। ਧਰਮ ਦੇ ਆਧਾਰ ਤੇ ਵੋਟ ਮੰਗਣ ਦੇ ਵਿੱਚ ਇਹਨਾਂ ਨੇ ਵਰਗੀਕਰਨ ਕੀਤਾ ਧਰਮ ਦੇ ਆਧਾਰ ਦੇ ਉੱਤੇ, ਜਿਹੜਾ ਕਿ ਸਾਡੇ ਵਾਸਤੇ ਠੀਕ ਨਹੀਂ, ਸਾਡੇ ਲਈ ਚਿੰਤਾ ਦਾ ਵਿਸ਼ਾ ਹੈ। ਇੱਕ ਜਗ੍ਹਾ ਦੋ ਜਗ੍ਹਾ ਹੋ ਗਿਆ, ਇੱਧਰ ਇਹਨਾਂ ਦਾ ਹੋ ਗਿਆ, ਖਡੂਰ ਸਾਹਿਬ ਤੇ ਫਰੀਦਕੋਟ ਉਹਨਾਂ ਨੇ ਕਰਤਾ। ਤੇ ਵਰਗੀਕਰਨ ਦੇ ਨਾਲ ਵਿਕਾਸ ਵੀ ਰੁਕਦਾ ਹੈ ਤੇ ਤਣਾਅ ਵੀ ਵੱਧਦਾ ਹੈ। ਸੋ ਇਹ ਖੇਡ ਬੜੀ ਮਾੜੀ ਖੇਡ ਜਿਹੜੀ ਖੇਡੀ ਹੈ BJP ਨੇ ਪੰਜਾਬ ਦੇ ਨਾਲ, ਇਹਦਾ ਬੜਾ ਦੁੱਖ ਹੈ ਇਸ ਗੱਲ ਦਾ ਕਿ ਵਰਗੀਕਰਨ ਨਹੀਂ ਸੀ ਕਰਨਾ ਚਾਹੀਦਾ। ਤੁਸੀਂ ਵਿਕਾਸ ਦੇ ਨਾਂ ਤੇ ਗੱਲ ਕਰੋ, ਤੁਸੀਂ ਦੱਸੋ ਕਿ ਆਹ ਕੰਮ ਕੀਤਾ ਦੇਸ਼ 'ਚ, ਆਹ ਹੋਰ ਵਧੀਆ ਕਰਾਂਗੇ।
ਬਿਲਕੁਲ, ਕਿਸੇ ਦੀ ਕਮੀਆਂ ਉਜਾਗਰ ਕਰਨੀ ਚਾਹੀਦੀ।
ਕਮੀਆਂ ਉਜਾਗਰ ਕਰੋ, ਸਾਡੀਆਂ ਵੀ ਕਰੋ, ਆਪਣੇ ਚੰਗੇ ਕੰਮ ਦੱਸੋ। ਪਰ ਇੱਕੋ ਹੀ ਕੰਮ, ਕਨ੍ਹਈਆ ਮਿੱਤਲ ਹੁਣੀ ਆ ਕੇ ਕਿੱਦਾਂ ਉਹ ਸਟੇਜਾਂ ਤੇ ਬੰਨ੍ਹ ਬੰਨ੍ਹ ਕੇ ਕੀ ਕੁਝ ਕਹਿੰਦੇ ਰਹੇ, ਕਿੱਦਾਂ ਉਹ ਪ੍ਰਚਾਰ ਖੁੱਲ੍ਹ ਕੇ ਕਰਦੇ ਰਹੇ ਸਟੇਜਾਂ ਤੋਂ, ਜਿਹੜਾ ਕਿ ਨਹੀਂ ਹੋਣਾ ਚਾਹੀਦਾ। ਅਸੀਂ ਲੋਕ, ਸਾਡੀ ਧਰਮ ਦੀ ਜਿਹੜੀ ਰਗ ਹੈ ਉਹ ਕਮਜ਼ੋਰ ਹੈ ਹਰ ਇੱਕ ਬੰਦੇ ਦੀ। ਇਹ ਉਹਦੇ ਨਾਲ ਖੇਡਦੇ ਨੇ, ਉਹਦੇ ਨਾਲ ਹੀ ਖੇਡੇ ਨੇ। ਔਰ ਪੰਜਾਬ 'ਚ ਜਿਹੜਾ ਵਰਗੀਕਰਨ ਕੀਤਾ ਉਹ ਮਾੜੀ ਗੱਲ ਹੈ।
ਪਰ ਫਿਰ ਵੀ ਕਾਂਗਰਸ ਪਾਰਟੀ ਨੂੰ ਇੱਕ ਵੱਡਾ ਸਮਰਥਨ ਸੱਤ ਸੀਟਾਂ ਦਾ ਮਿਲਿਆ। ਤੁਸੀਂ ਸਮਝਦੇ ਹੋ ਕਿਤੇ ਨਾ ਕਿਤੇ ਕਿ ਕਾਂਗਰਸ ਪਾਰਟੀ ਇਸ ਜਿਹੜੀ ਤੂਫਾਨ ਸੀ ਉਹਨੂੰ ਰੋਕਣ 'ਚ ਕਾਮਯਾਬ ਰਹੀ?
ਬਿਲਕੁਲ ਕਾਮਯਾਬ ਰਹੀ ਹੈ। ਸਾਡੀ ਜਿਹੜੀ ਲੀਡਰਸ਼ਿਪ ਹੈ, ਸਾਡਾ ਜਿਹੜਾ ਵਰਕਰ ਹੈ, ਉਹ ਬੜੀ ਮਜ਼ਬੂਤੀ ਦੇ ਨਾਲ ਆਪਣੀ ਇਲੈਕਸ਼ਨ ਲੜਿਆ ਔਰ ਸੈਕੂਲਰ ਫੋਰਸਸ ਸਾਰੀਆਂ ਨੇ ਉਹ ਕਾਂਗਰਸ ਪਾਰਟੀ ਦੇ ਹੱਕ 'ਚ ਆਈਆਂ ਨੇ ਔਰ ਉਸੇ ਕਰਕੇ ਹੀ ਕਾਂਗਰਸ ਪਾਰਟੀ ਜਿਹੜੀ ਹੈ ਸੱਤ ਸੀਟਾਂ ਲੈਣ ਜਾਣ 'ਚ ਕਾਮਯਾਬ ਹੋਈ ਹੈ। ਔਰ ਅਸੀਂ ਆਸ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੀ, ਚਲੋ ਵੋਟਾਂ ਪਾਉਣਾ ਲੋਕਾਂ ਦਾ ਅਧਿਕਾਰ ਹੈ, ਕੋਈ ਗੱਲ ਨਹੀਂ, ਕਿਸੇ ਵੀ ਤਰੀਕੇ ਨਾਲ ਪਾਤੀ। ਅਸੀਂ ਅੱਜ ਤੁਹਾਨੂੰ ਦੱਸਤਾ ਕਿ ਇਹਨਾਂ ਨੇ ਗਲਤ ਕੰਮ ਕੀਤਾ। ਅਗਾਂਹ ਜਿਹੜੀਆਂ ਇਲੈਕਸ਼ਨ ਆਉਣੀਆਂ ਨੇ, ਤੁਸੀਂ ਵਿਕਾਸ ਦੇ ਨਾਂ ਤੇ ਵੋਟ ਪਾਓ, ਵਿਕਾਸ ਦੇ ਨਾਂ ਦੇ ਉੱਤੇ ਵੋਟ ਮੰਗੋ ਤੇ ਜ਼ਿਆਦਾ ਬਿਹਤਰੀਨ ਹੋਊਗਾ, ਚੰਗਾ ਸਮਾਜ ਸਿਰਜ ਸਕਦੇ ਹਾਂ।
ਪੰਜਾਬ ਦੇ ਵਿੱਚ ਅੰਮ੍ਰਿਤਸਰ ਸੀਟ, ਗੁਰਦਾਸਪੁਰ ਸੀਟ ਤੇ ਹੁਸ਼ਿਆਰਪੁਰ ਸੀਟ BJP ਦਾ ਗੜ੍ਹ ਮੰਨੀ ਜਾਂਦੀ ਸੀ ਔਰ ਤਿੰਨੋਂ ਸੀਟਾਂ ਹਾਰੀਆਂ। ਇਹਦੇ ਬਾਰੇ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕੁਦਰਤੀ ਗੱਲ ਹੈ, ਜਿੱਥੇ ਇੱਕ ਮਤਲਬ ਸੈਕੂਲਰ ਥਾਟ ਵਾਲੇ ਲੋਕ ਫਿਰ ਇਕੱਠੇ ਹੋ ਕੇ ਇੱਕ ਪੱਖ ਨੂੰ ਚਲੇ ਗਏ, ਉੱਥੇ ਅਸੀਂ ਜਿੱਤ ਗਏ। ਪਰ ਇਹਨਾਂ ਵੱਲੋਂ ਤਾਂ ਕੋਈ ਕਸਰ ਨਹੀਂ ਹੋਈ ਛੱਡੀ ਨਾ ਇਹਨਾਂ ਨੇ ਤੇ ਉਹ ਸਾਰੀ ਚੀਜ਼ ਦੀ ਵਰਗੀਕਰਨ ਕਰਨ ਦੇ ਵਿੱਚ।
ਉੱਥੇ ਸੈਕੂਲਰ ਜਿਹੜੀ ਥਾਟ ਸੀ, ਉਹਨਾਂ ਨੇ ਜਵਾਬ ਦਿੱਤਾ ਇਹਦਾ, ਉੱਥੇ ਉਹ ਭਾਰੀ ਹੋ ਗਈ। ਉਹਨਾਂ ਨੇ ਵੇਖਿਆ ਵੀ ਕਿਹੜਾ ਬੰਦਾ ਸਹੀ ਹੈ, ਕਿਹੜੀ ਪਾਰਟੀ ਸਹੀ ਹੈ, ਉਹਨੂੰ ਜਿਤਾ ਦਿੱਤਾ ਉਹਨਾਂ ਨੇ ਆਪੋ ਆਪਣੇ ਇਲਾਕੇ ਦੇ ਹਿਸਾਬ ਨਾਲ।
ਇਸ ਵਾਰ ਨਸ਼ੇ ਦੀ ਗੱਲ ਤੁਸੀਂ ਕੀਤੀ ਸੀ ਤੇ ਹੁਣ ਕੀ ਤਿਆਰੀ ਹੈ Gurjeet Aujla? ਕਿਉਂਕਿ ਤਿੰਨ ਵਾਰ ਤੁਸੀਂ MemberParliament ਬਣ ਚੁੱਕੇ ਹੋ, ਤੁਹਾਨੂੰ ਹਰ ਗਲੀ ਦਾ, ਹਰ ਇਲਾਕੇ ਦੀ ਦਰਦ ਦਾ ਪਤਾ ਪਰ ਉਹਦੀ ਹੁਣ ਦਾਰੂ ਕੌਣ ਲਿਆਊਗਾ? ਇਹ ਸਾਂਸਦ GurjeetSinghAujla ਨੂੰ ਸਵਾਲ।
ਦੇਖੋ, ਮੈਂ ਪਹਿਲਾਂ ਵੀ ਇਹ ਗੱਲ ਕੀਤੀ ਕਿ ਇਹ ਸਟੇਟ ਦਾ ਸਬਜੈਕਟ ਹੈ। ਸਟੇਟ ਕਿੰਨੀ, ਸੀਐਮ ਕਿੰਨਾ ਕੁ ਚਾਹੁੰਦਾ ਨਸ਼ਾ ਬੰਦ ਕਰਨਾ, ਪੁਲਿਸ ਨੇ ਕਰਨਾ, ਪੁਲਿਸ ਸੀਐਮ ਦੇ ਅੰਡਰ ਹੈ। ਪਰ ਮੈਂ ਪਾਰਲੀਮੈਂਟ 'ਚ ਪਹਿਲਾਂ ਵੀ ਆਵਾਜ਼ ਰੱਖੀ, ਹੁਣ ਵੀ ਰੱਖੀ ਆ, ਔਰ ਇੱਕ ਵੱਡਾ ਐਜੀਟੇਸ਼ਨ ਅਸੀਂ ਕਰਨ ਜਾਵਾਂਗੇ। ਪਾਰਲੀਮੈਂਟ ਮੁੱਕਦਾ, ਉਸ ਤੋਂ ਬਾਅਦ ਉਲੀਕਾਂਗੇ ਅਸੀਂ ਕਮਿਸ਼ਨਰ ਆਫਿਸ ਔਰ ਜਿਹੜਾ ਐਸਐਸਪੀ ਆਫਿਸ ਅੰਮ੍ਰਿਤਸਰ ਦਾ, ਇੱਥੇ ਪਰਮਾਨੈਂਟ ਧਰਨੇ ਰੱਖ ਲਾਵਾਂਗੇ ਅਸੀਂ, ਜਿੰਨਾ ਚਿਰ ਇਹ ਨਸ਼ਾ ਬੰਦ ਨਹੀਂ ਕਰਦੇ।
ਪਰ ਹੁਣ ਤੇ ਆਮ ਆਦਮੀ ਪਾਰਟੀ ਦੇ ਐਮਐਲਏ ਕਹਿਣੇ ਸ਼ੁਰੂ ਹੋ ਗਏ ਜੀ, ਪੰਜਾਬ 'ਚ ਨਸ਼ਾ ਵਿਕਦਾ। ਉਹਨਾਂ ਨੇ ਕੁਲਦੀਪ ਧਾਲੀਵਾਲ ਨੂੰ ਕਿਹਾ।
ਉਹਨਾਂ ਨੂੰ ਵੀ ਸੱਦਾ ਦੇਵਾਂਗੇ, ਸਾਡੇ ਨਾਲ ਆ ਕੇ ਬਹਿ ਜਾਓ, ਨਹੀਂ ਸਰਕਾਰ ਤੁਹਾਡੀ ਸੁਣਦੀ ਤੇ।
ਜੀ।
ਉਹ ਮੌਜੂਦਾ ਸਰਕਾਰ 'ਚ ਨੇ, ਉਹਨਾਂ ਨੂੰ ਤਾਂ ਪਾਰਲੀਮੈਂਟ, ਉਹਨਾਂ ਨੂੰ ਤਾਂ ਵਿਧਾਨ ਸਭਾ 'ਚ ਰੌਲਾ ਪਾਉਣਾ ਚਾਹੀਦਾ ਜਾ ਕੇ। ਉਹ 2 ਸਾਲ ਚੁੱਪ ਕਰਕੇ ਬੈਠੇ ਰਹੇ, ਹੁਣ ਸਮਝ ਆਈ।
ਉਹ ਕਹਿੰਦੇ ਹੁਣ ਗਰਾਊਂਡ ਤੇ ਉਤਰੋ।
ਹੁਣ ਤੇ ਪਹਿਲੋਂ ਕਿੱਥੇ ਸੀ?
ਕੁਲਦੀਪ ਧਾਲੀਵਾਲ ਕਹਿੰਦੇ ਗਰਾਊਂਡ ਤੇ ਉਤਰੋ।
ਤੇ ਪਹਿਲੋਂ ਕਿੱਥੇ ਸੀ ਲੋਕ ਇਹ? ਪਹਿਲੋਂ ਗਰਾਊਂਡ ਤੋਂ ਬਗੈਰ ਤੁਰੇ ਫਿਰਦੇ ਸੀ। ਮਸਲਾ ਹੈ ਦਿਮਾਗ ਗਰਾਊਂਡ ਤੇ ਲੈ ਕੇ ਆਓ, ਗਰਾਊਂਡ ਤੇ ਹੀ ਹੈ ਸਾਰਾ। ਦਿਮਾਗ ਤੁਹਾਡਾ ਹਵਾਈ ਹੋ ਗਿਆ ਸੀ। ਆਪਣੇ ਆਪ ਨੂੰ ਥੱਲੇ ਲਿਆਓ, ਲੋਕਾਂ ਦੀ ਮੁਸ਼ਕਲਾਂ ਨੂੰ ਵੇਖੋ। ਸਭ ਤੋਂ ਵੱਡੀ ਮੁਸ਼ਕਲ ਹੈ ਇਸ ਵੇਲੇ ਧਾਰੀਵਾਲ ਸਾਹਿਬ ਦੇ ਆਪਣੇ ਹਲਕੇ 'ਚ ਬਹੁਤ ਵੱਡੀ ਮੁਸ਼ਕਲ ਹੈ। ਮੈਂ ਤਾਂ ਦੱਸਿਆ ਵੀ ਧਾਰੀਵਾਲ ਸਾਹਿਬ ਨੂੰ ਵੇਹਨੇ ਆ, ਆਹ 2-3 ਮਹੀਨੇ ਹੈਗੇ, ਕੀ ਐਕਸ਼ਨ ਲੈਂਦੇ ਨੇ। ਇਹਨਾਂ ਤੇ ਕਿਹਾ 31 ਦਸੰਬਰ ਤੱਕ ਸਾਰਾ ਬੰਦ ਕਰਾਂਗੇ। ਮੈਂ ਕਹਿੰਦਾ 31 ਦਸੰਬਰ ਤੱਕ ਚੈਲੰਜ ਹੈ, ਤੁਸੀਂ ਜੇਲ੍ਹਾਂ 'ਚ ਵੀ ਬੰਦ ਕਰਕੇ ਵਿਖਾ ਦਿਓ, ਬਾਕੀ ਤੇ ਛੱਡੋ।
ਨਹੀਂ ਤਾਂ ਫਿਰ?
ਨਹੀਂ, ਅਸੀਂ ਤਾਂ ਐਜੀਟੇਸ਼ਨ ਦੇ ਰਹੇ ਹਾਂ। ਅਸੀਂ ਤਾਂ ਐਜੀਟੇਸ਼ਨ ਲੰਬਾ ਲੰਬਾ ਧਰਨਾ ਲਾਵਾਂਗੇ ਇਹਨਾਂ ਦੇ ਅਗੇਂਸਟ ਕੰਟੀਨਿਊ। ਜਿੱਦਾਂ ਕਿਸਾਨੀ ਸੰਘਰਸ਼ ਚੱਲਿਆ, ਜਿੱਦਾਂ ਕਿਸਾਨੀ ਸੰਘਰਸ਼ ਚੱਲਿਆ, ਉਦਾਂ ਹੀ ਚੱਲੂਗਾ, ਲਗਾਤਾਰ ਪਾਵਾਂਗੇ।
ਵੱਡੀ ਲੜਾਈ ਲੜੀ ਜਾਏਗੀ।
ਵੀ ਲੜਨੀ ਪੈਣੀ ਹੈ। ਕਿੱਦਾਂ ਫਿਰ ਲੋਕਾਂ ਨੂੰ ਕੀ ਦਈਏ? ਅੱਜ ਲੋਕਾਂ 'ਚ ਉਤਰਦੇ ਆ, ਮਾਤਾ ਇੱਕੋ ਬਾਂਹ ਫੜ ਕੇ ਕਹਿੰਦੀ, "ਪੁੱਤ ਛੱਡ ਪਰੇ ਵਿਕਾਸ, ਛੱਡ ਸੜਕਾਂ, ਕੋਈ ਲੋੜ ਨਹੀਂ ਗੀ, ਪੁੱਤ ਬਚਾ ਦੇ ਸਾਡੇ ਮਰਨ ਡਏ।" ਕੀ ਕਵਾਂ ਉਹਨਾਂ ਨੂੰ?
ਕੀ ਸਮਝਦੇ ਹੋ ਕਿ ਅੰਮ੍ਰਿਤਪਾਲ ਨੂੰ ਇਸ ਕਰਕੇ ਵੋਟ ਪਈ?
ਉਹ ਤੇ ਧਰੁਵੀਕਰਨ ਕਰਕੇ ਪਈ ਨਾ, ਜਿੱਥੇ ਇਹਨਾਂ ਨੇ ਇੱਕ ਵਰਗ ਦਾ ਕੀਤਾ, ਇੱਕ ਵਰਗ ਉਧਰ ਨੂੰ ਹੋ ਗਿਆ।
13-0।
ਇੱਕ ਲੱਥ ਗਿਆ, ਉਹ ਇੱਕ ਲੱਭਦੇ ਫਿਰਦੇ ਕਿੱਥੇ ਹੈ। ਤਿੰਨ, 13 ਦੇ ਤਿੰਨ, ਮੈਂ ਤੁਹਾਨੂੰ ਕਹਿੰਦਾ ਇੱਕ ਦੋ ਜਾਂ ਹੱਦ ਤਿੰਨ ਹੋਣਗੀਆਂ, ਤਿੰਨ ਹੀ ਆਈਆਂ ਜੀ।
ਤਿੰਨ ਆਈਆਂ।
ਤਿੰਨ ਆਈਆਂ ਨੇ। ਇਹਨਾਂ ਦੇ ਕੰਮਾਂ ਨੂੰ ਲੋਕਾਂ ਨੇ ਨਕਾਰਿਆ ਆ, ਝੂਠੇ ਕੰਮਾਂ ਨੂੰ, ਝੂਠ ਬੋਲਣ ਨੂੰ ਨਕਾਰਿਆ ਵੀ ਤੁਸੀਂ ਝੂਠ ਬਹੁਤ ਮਾਰਦੇ, ਸੱਚ ਦੀ ਗੱਲ ਕਰੋ।
ਇਲੈਕਸ਼ਨ ਕਮਿਸ਼ਨ ਨੇ ਕਹਿ ਦਿੱਤਾ ਕਿ ਥੱਲੇ ਜਿਹੜੀ ਜਿਮਨੀ ਚੋਣਾਂ ਵੀ ਕਰਾਓ ਤੇ ਨਾਲ ਕਾਰਪੋਰੇਸ਼ਨ ਦੀ ਚੋਣਾਂ ਵੀ ਕਰਾਓ।
ਕਰਾਉਣੀਆਂ ਚਾਹੀਦੀਆਂ। ਇਸ ਵੇਲੇ ਸਾਡਾ ਹੱਕ ਹੈ, ਜਿਹੜਾ ਖੋਹੇ ਨੇ ਇਹਨਾਂ ਨੇ। ਆਹ ਸਾਰਾ ਸ਼ਹਿਰ ਕੂੜੇ ਨਾਲ ਭਰਿਆ, ਸੀਵਰੇਜ ਬੰਦ ਹੈ, ਪਾਣੀ ਗੰਦਾ ਆ ਰਿਹਾ, ਕੌਣ ਜ਼ਿੰਮੇਵਾਰ ਹੈ?
ਤੁਸੀਂ ਵੀ ਧਰਨਾ ਮਾਰਿਆ ਸੀ।
ਮਾਰਿਆ ਸੀ, ਅਗਾਂਹ ਵੀ ਦੇਵਾਂਗੇ, ਅਗਾਂਹ ਵੀ ਦੇਵਾਂਗੇ।
Gurjeet Aujla ਦੀ ਇੱਕ ਜਿੱਤ ਦਾ ਕਾਰਨ ਕੀ ਹੈ? ਇੱਕ ਸਿੰਗਲ ਪੁਆਇੰਟ ਦੇ ਉੱਤੇ ਲਾਂਗੇ, ਕੀ ਜਿੱਤ ਦਾ ਕਾਰਨ?
ਸੈਕੂਲਰਿਜ਼ਮ, ਸਾਂਝੀਵਾਲਤਾ ਦੇ ਨਾਲ ਹਰ ਇੱਕ ਦੇ ਕੰਮ ਕਰਨੇ, ਹਰ ਇੱਕ ਨੂੰ ਪਿਆਰ ਨਾਲ ਮਿਲਣਾ ਤੇ ਪਿਆਰ ਦੇ ਨਾਲ ਰਹਿਣਾ।
ਕਿਹੜੀ ਕਮੀ ਰਹਿ ਗਈ?
ਕਮੀ ਤਾਂ ਕੋਈ ਵੀ ਨਹੀਂ ਗੀ। ਲੋਕਾਂ ਜਿਤਾਇਆ ਚ ਕਮੀ ਕੋਈ ਹੈ ਹੀ ਨਹੀਂ।
ਲੋਕ ਤੇ ਪੋਲੀਟੀਸ਼ੀਅਨ ਬੜੀਆਂ ਕਮੀਆਂ ਕੱਢਦੇ ਸੀ।
ਉਹਨਾਂ ਦੀ ਕੀ ਕਹਿਣਾ, ਉਹਨਾਂ ਦਾ ਤੇ ਕੰਮ ਹੀ ਇਹ ਹੈ। ਜਿਹੜਾ ਬੰਦਾ ਜਿਸ ਹਾਲਾਤ 'ਚ ਪੈਦਾ ਹੋਇਆ ਹੋਵੇ, ਉਹਨੇ ਉਹੀ ਜਿਹੀ ਗੱਲ ਕਰਨੀ ਹੁੰਦੀ। ਅਸੀਂ ਪੋਜ਼ਿਟਿਵ ਹਾਲਾਤ 'ਚ ਅਸੀਂ ਗਰੋ ਕੀਤਾ ਰਾਜਨੀਤੀ 'ਚ, ਅਸੀਂ ਪੋਜ਼ਿਟਿਵ ਰਹਿਣਾ ਹੈ।
ਸਰਕਾਰ ਬਣਾਉਣ 'ਚ ਥੋੜ੍ਹੀ ਜਿਹੀ ਕਮੀ ਰਹਿ ਗਈ, ਉਹਨੂੰ ਕਿਵੇਂ ਵੇਖਦੇ?
ਦੇਖੋ, ਉਹ ਤੇ ਲੋਕਾਂ ਦਾ ਫਤਵਾ ਹੈ ਨਾ, ਲੋਕਤੰਤਰ ਦਾ ਇਹੀ ਖੂਬਸੂਰਤੀ ਹੈ। ਇਹ ਤੇ ਲੋਕਾਂ ਦਾ ਫਤਵਾ ਸੀ, ਇਹ ਕੋਈ ਸਾਡੇ ਵੱਲੋਂ ਤਾਂ ਕਮੀ ਕੋਈ ਨਹੀਂ ਰਹੀ। ਅਸੀਂ ਤਾਂ ਪੂਰੀ ਕੋਸ਼ਿਸ਼ ਕੀਤੀ ਸਾਡੀ ਪਾਰਟੀ ਨੇ, ਪਰ ਜੇ ਲੋਕਾਂ ਫੈਸਲਾ ਕੀਤਾ, ਇਹ ਲੋਕ ਫਤਵਾ ਹੈ, ਸਾਨੂੰ ਮਨਜ਼ੂਰ ਹੈ ਇਸ ਗੱਲ।
ਕਹਿੰਦੇ ਰਘੁਨੰਦਨ ਲਾਲ ਭਾਟੀਆ ਦੇ ਬਰਾਬਰ Gurjeet Aujla ਹੋ।
ਨਹੀਂ ਨਹੀਂ, ਉਹਦਾ ਤਾਂ ਬਹੁਤ ਵੱਡਾ ਤਜਰਬਾ ਸੀ। ਉਹਨਾਂ ਕੋਲ ਬਹੁਤ ਵੱਡੀ ਉਮਰ ਦਾ ਔਰ ਵੱਡਾ ਲੰਬੇਰਾ ਉਹਨਾਂ ਦਾ ਸੰਘਰਸ਼ ਸੀ ਰਾਜਨੀਤੀ ਦੇ ਵਿੱਚ। ਮੈਂ ਬਹੁਤ ਛੋਟਾ ਹਾਂ, ਇੱਕ ਵਰਕਰ ਹਾਂ ਤੇ ਵਰਕਰ ਨੂੰ ਲੋਕਾਂ ਨੇ ਤਿੰਨ ਵਾਰ ਮੌਕਾ ਦਿੱਤਾ। ਮੈਨੂੰ ਇਹ ਕਿ ਐਜ ਏ ਵਰਕਰ ਹੀ ਵੇਖਿਆ ਜਾਵੇ ਜ਼ਿਆਦਾ ਬੈਟਰ ਹੈ।
ਜਿਸ ਤਰ੍ਹਾਂ ਪਹਿਲੇ Gurjeet Aujla ਨਜ਼ਰ ਆਉਂਦੇ ਸੀ, ਕੀ ਇਸ ਵਾਰ ਵੀ ਨਜ਼ਰ ਆਉਣਗੇ ਆਪਣੀ ਜਿਹੜੀ 3-0 ਦੀ ਟਰਮ?
100% ਉਹ ਤੋਂ ਵੱਧ ਨਜ਼ਰ ਆਵਾਂਗੇ, ਉਹ ਤੋਂ ਜ਼ਿਆਦਾ ਆਵਾਂਗੇ।
ਹੁਣ ਅਗਲੀ ਵਾਰੀ ਵੀ ਕੋਈ ਚੈਲੰਜ ਹੋਏਗਾ ਨਾ?
ਨਹੀਂ, ਚੈਲੰਜ ਕੋਈ ਨਹੀਂ ਹੁੰਦਾ। ਸਾਡੇ ਜਦੋਂ ਬਣ ਜਾਂਦੇ, ਸਾਡਾ ਅਗਲਾ ਦਿਨ ਹੀ ਚੈਲੰਜ ਦਾ ਸ਼ੁਰੂ ਹੋ ਜਾਂਦਾ। ਅਸੀਂ ਅਗਲੇ ਦਿਨ ਤੋਂ ਹੀ ਕੰਮ ਸ਼ੁਰੂ ਕਰਨੇ ਲੋਕਾਂ ਦੇ।
ਅੱਜ ਦਫ਼ਤਰ 'ਤੇ ਮਿਲਿਓ, ਲੋਕਾਂ ਨੇ ਕੀ ਕਿਹਾ?
ਮਿਲ ਰਹੇ ਆ, ਬਸ ਲੋਕਾਂ ਨੂੰ ਮਿਲ ਰਹੇ, ਵਧਾਈਆਂ ਲੈ ਰਹੇ, ਕੰਮ ਵੀ ਹੈ ਜਿਹੜੇ ਲੋਕਾਂ ਦੇ ਉਹ ਕਰ ਰਹੇ।
ਕੋਈ ਵਿਪਕਸ਼ ਤੋਂ ਵਧਾਈ ਦਾ ਫੋਨ ਆਇਆ ਕਿਤੋਂ?
ਵਿਪਕਸ਼ ਤੋਂ ਕੋਈ ਨਹੀਂ ਆਇਆ।
ਨਹੀਂ, ਸਾਥੀ ਰਹੇ ਤੁਹਾਡੇ ਸਾਰੇ ਜਿਹੜੇ, ਉਹਨਾਂ ਦਾ ਕਿਹਦਾ ਫੋਨ?
ਸਾਥੀ ਸੀ ਉਹ ਰਾਜਨੀਤਿਕ ਤੌਰ ਤੇ ਉਹ ਜਦੋਂ ਲੂਜ਼ ਕਰ ਗਏ ਆ, ਉਹ ਸ਼ਾਇਦ ਉਹਨਾਂ ਨੂੰ ਨਹੀਂ ਚੰਗਾ ਲੱਗ ਰਿਹਾ।
ਪਰ Gurjeet Aujla ਚੱਲਦਾ ਰਹੂਗਾ?
ਚੱਲੇਗਾ।
ਸ਼ੁਕਰੀਆ। ਤਾਂ ਸਾਂਸਦ GurjeetSinghAujla ਸਨ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ, ਤਾਂ ਲੰਬੀ ਗੱਲਬਾਤ ਔਰ ਖਾਸ ਤੌਰ ਦੇ ਉੱਤੇ ਇੱਕ ਇੱਕ ਮਸਲਾ, ਕੀ ਕੀ ਚੈਲੰਜ ਰਹੇ, ਕਿਸ ਤਰੀਕੇ ਦੇ ਨਾਲ ਪੂਰੀ ਚੋਣਾਂ ਕੀਤੀਆਂ, ਤਾਂ ਉਸ ਦੇ ਵਿੱਚ ਖੁੱਲ੍ਹ ਕੇ ਗੱਲਬਾਤ ਕਰਦੇ ਬੇਬਾਕੀ ਨਾਲ ਜਵਾਬ ਦਿੰਦੇ ਨਜ਼ਰ ਆਏ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.